ਮਨ ਅੰਤਰ ਵਿਸਵਾਸ ਕਰ ਮਾਨਿਆ, ਮਨ ਅੰਤਰ ਵਿਸਵਾਸ ਕਰ ਮਾਨਿਆ ਕਰਨਹਾਰ ਨਾਨਕ ਇਕ ਜਾਣਿਆ। ਜਨ। ਸ਼ਲੋਕ। ਨਿਰਗੁਣਿਆਰੇ ਅਨਿ ਪ੍ਰਭ ਸਦਾ ਸਮਾਲੇ, ਜਿਨ ਕੀਆ ਤਿਸ ਜੀਅ ਰਾਖ। ਨਾਨਕ ਨਿਭੀ ਨਾਲੇ। ਅਸ਼ਟਪਦੀ। ਰਮਈਆ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜੇ ਸਵਾਰੇ ਸਿੰਗਾਰੇ, ਗਰਭ ਅਗਨ ਵਿੱਚ ਜਿਨੇ ਉਬਾਰੇ। ਬਾਰ ਬਿਵਸੈ ਤੁਝੇ ਪਿਆਰੇ ਦੂਧ ਭਰ ਜੋਬਨ ਭਜਨ ਸੁਖ ਸੂਦ। ਬਿਰਦ ਵਿਆਹੁ ਪਰ ਸਕਤ ਸਹਿ ਮੁਖ ਵਿਆਹੁ ਬੈਠ ਕਉ ਧਿਆਨ। ਨਿਰਗੁਣ ਗੁਣ ਕਛੁ ਨ ਬੂਝੇ, ਬਖਸ਼ ਲੈ ਤੁਧ ਨਾਨਕ ਸੀਜੇ। ਜਿਸ ਪ੍ਰਸਾਦ ਧਰੋ ਪਰ ਸੁਖ ਬਸੈ ਸੁਰਤ ਪ੍ਰਾਪਤ ਮੀਤ ਬਨਿਤਾ ਸੰਗ ਸਚੀ ਪ੍ਰਸਾਦ ਪੀਵੈ ਸੀਤਲ ਜਲ ਸੁਖਦਾਈ ਪਉਣ ਪਾਵਕ ਅਮੁੱਲਾ। ਜੇ ਪ੍ਰਸਾਦ ਭੋਗੇ ਸਭ ਰਸਾ ਸਗਲ ਸਮਗਰੀ ਪ੍ਰਸੰਗ ਸਾਥ ਹੈ ਬਸਾ ਦੀਨੀ ਹਸਤ ਭਵ ਕਰ ਨੇਤਰ ਰਸਨਾ। ਤਿਸੈ ਤਿਆਗਿਆ ਬਰ ਸੰਗ ਰਚਨਾ ਸੇ ਦੁਖ ਮੂੜ ਅੰਧ ਪਏ ਨਾਨਕ ਘਾਟ ਲੈ ਪ੍ਰਭ ਆਪੇ। ਆਦਿ ਅੰਤ ਜੋ ਰਾਖਣਹਾਰ ਤਿਸ ਸਿਉ ਪ੍ਰੀਤ ਨ ਕਰੇ ਗਵਾਰ। ਜਾ ਕੀ ਸੇਵਾ ਨਵ ਨਿਧ ਪਾਵੇ ਤਾਂ ਸਿਉ ਮੂੜਾ ਮਨ ਨਹੀਂ ਲਾਵੇ। ਜੋ ਠਾਕੁਰ ਸਦਾ ਸਦਾ ਹਜੂਰੇ ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੇ ਦਰਗਹਿ ਮਾਨ ਤਿਸੈ ਵਿਸਾਰੇ ਮੁਗਧ ਅਜਾਣ। ਸਦਾ ਸਦਾ ਭੁੱਲਣਹਾਰ ਨਾਨਕ ਰਾਖਣਹਾਰ ਅਪਾਰ। ਰਤਨ ਦਇਆ ਕੋੜੀ ਸੰਗ ਰਚੇ ਸਾਚ ਛੋਡ ਝੂਠ ਸੰਗ ਮਚੇ। ਜੋ ਛੱਡਣਾ ਸੋ ਅਸਥਿਰ ਕਰਮਾਂ ਨੇ ਜੋ ਹੋਵਨ ਸੋ ਦੂਰ ਪ੍ਰਾਨੇ ਪ੍ਰਾਨੀ।